ਅਸੀਂ ਅੱਜ ਦੇ ਜ਼ਮਾਨੇ ਦੀ ਗੱਲ ਕਰੀਏ, ਅੱਜ ਤਾਂ ਅਸੀਂ ਡਾਂਗਾਂ ਸਾਡੀਆਂ ਨਾਲ ਦੀ ਨਾਲ ਚੱਲ ਪੈਣ। ਜੇ ਅਸੀਂ ਗੱਲ ਕਹੀਏ, ਕਿੱਡੀਆਂ ਕਿੱਡੀਆਂ ਗੱਲਾਂ ਗੱਲਾਂ ਉਹ ਕਹਿੰਦੀਆਂ ਹੁੰਦੀਆਂ ਸੀ, ਕੋਠੇ ਦੇ ਉੱਤੇ ਦਾਤ ਪਿਆ, ਚੱਕ ਲਿਆ ਜੀਜਿਆ ਤੇਰਾ ਪਾਪ ਪਿਆ। ਤੇ ਕਿੰਨੀਆਂ ਵੱਡੀਆਂ ਗੱਲਾਂ ਕਹਿੰਦੇ ਸੀ ਕਿ ਰਾਤੀ ਦਾ ਗਈ ਪੂਰੀ ਹਨੇਰੀ, ਸਾਰਿਆਂ ਨੂੰ ਪੈ ਗਈ ਆਪੋ ਆਪਣੀ, ਮੇਰੇ ਸਹੁਰੇ ਨੇ ਚੱਕ ਲਈ ਰੰਨ ਆਪਣੀ, ਹਨਾ। ਕਿੱਡੀਆਂ ਕਿੱਡੀਆਂ ਜਿਹੜੀਆਂ ਗੱਲਾਂ ਸੀਗੀਆਂ ਸਾਡੀਆਂ ਬੋਲੀਆਂ ਦੇ ਵਿੱਚ ਹੀ ਕਹੀਆਂ ਕਹੀਆਂ ਜਾਂਦੀਆਂ ਸੀ।
ਹਾਂ, ਅਗਰ ਅੱਜ ਸਿੱਧੂ ਹੁੰਦਾ ਤਾਂ ਮਤਲਬ ਇਹ ਸਭ ਚੀਜ਼ਾਂ ਆਪਾਂ ਇਕੱਠੇ ਵੇਖਦੇ ਹਾਂ ਨਾ, ਕਿ ਅੱਜ ਮੈਨੂੰ ਲੱਗਦਾ ਕਿ ਫਿਲਮ ਦੀ ਪ੍ਰੋਮੋਸ਼ਨ ਦੇ ਵੇਲੇ ਵੀ ਤੁਹਾਡੇ ਨਾਲ ਹੁੰਦੇ ਅੱਜ।
ਮੈਨੂੰ ਲੱਗਦਾ ਅਸੀਂ ਸਾਰੇ ਮਾਨਸਾ ਵਾਲੇ ਹਨਾ, ਜਿੰਨਾ ਮਰਜ਼ੀ ਕਰ ਲਈਏ, ਅਸੀਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ। ਸਾਡੇ ਫਰਜ਼ ਨੇ ਉਹਨਾਂ ਨੂੰ ਜਿਉਂਦਾ ਰੱਖਣਾ, ਹਨਾ। ਜੋ ਸਾਨੂੰ ਦੇ ਗਏ, ਹਨਾ, ਸਾਡੀ ਪੰਜਾਬੀਅਤ ਨੂੰ ਦੇ ਗਏ, ਕਿੰਨਾ ਕੁਝ ਦੇ ਗਏ, ਹਨਾ, ਖਾਸ ਕਰਕੇ ਸਾਡੇ ਇਸ ਮਾਲਵਾ ਬੈਲਟ ਨੂੰ ਦੇ ਗਏ।
ਖੁਸ਼ੀ ਦਾ ਸਮਾਂ, ਇਹ ਸਭ ਤੋਂ ਵੱਡੀ ਖੁਸ਼ੀ ਸੀਗੀ ਤੁਹਾਡੇ ਵਿਆਹ ਦੀ ਖੁਸ਼ੀ, ਹੈ ਨਾ, ਕਿ ਮਤਲਬ ਇਸ ਵੇਲੇ ਅੱਜ ਉਹਨਾਂ ਨੇ ਸੋਚਿਆ ਹੋਏਗਾ ਕਿ ਉਹ ਤੁਹਾਡੇ ਮਤਲਬ ਰੰਗ ਲਾਉਣਗੇ ਆਪਣੀ ਗਾਇਕੀ ਦੇ ਨਾਲ।
ਇਲਾਕੇ ਦਾ ਐਡਾ ਸੁਪਰ ਸਟਾਰ ਹੋਵੇ ਜਿਹਦੇ ਕੱਦ ਦਾ ਕੋਈ ਹੈ ਹੀ ਨਹੀਂ, ਨਾ ਨਾ ਸੀ, ਨਾ ਹੈ, ਨਾ ਹੋਵੇਗਾ, ਹਨਾ। ਐਡਾ ਵੱਡਾ ਕੱਦ ਸੀ ਤਾਂ ਇਹ ਤਾਂ ਸੁਭਾਵਿਕ ਜਿਹੀ ਗੱਲ ਆ ਵੀ ਉਹ ਸਾਡੇ ਘਰਾਂ ਦੇ ਵਿੱਚ ਖੁਸ਼ੀ ਹੁੰਦੀ ਤੇ ਸਾਡਾ ਉਹ ਭਰਾ ਸਾਡੀਆਂ ਖੁਸ਼ੀਆਂ ਦੇ ਵਿੱਚ ਸ਼ਾਮਲ ਨਾ ਹੁੰਦਾ ਤਾਂ ਕਦੇ ਵੀ ਨਹੀਂ ਹੋ ਸਕਦਾ ਸੀ। ਤਾਂ ਬਹੁਤ ਜ਼ਿਆਦਾ ਮਿਸ ਕਰਦੇ ਹਾਂ ਅਸੀਂ ਇਹ ਗੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੇ ਮੈਂ ਹਾਂ ਤੁਹਾਡੇ ਨਾਲ ਸ਼ਵੇਤਾ ਰਾਣਾ। ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਜਦੋਂ ਕਦੇ ਵੀ ਪੰਜਾਬ ਨੂੰ ਉੱਚਾ ਚੱਕਣ ਦੀ ਜਾਂ ਪੰਜਾਬੀ ਸੱਭਿਆਚਾਰ ਨੂੰ ਉੱਚਾ ਚੱਕਣ ਦੀ ਗੱਲ ਆਉਂਦੀ ਹੈ ਤੇ ਮੈਨੂੰ ਲੱਗਦਾ ਸਾਡੇ ਸਾਰਿਆਂ ਦੇ ਦਿਮਾਗ ਦੇ ਵਿੱਚ, ਸਾਡੇ ਸਾਰਿਆਂ ਦੇ ਜ਼ਿਹਨ ਦੇ ਵਿੱਚ ਸਿਰਫ ਇੱਕੋ ਨਾਮ ਆਉਂਦਾ ਹੈ, ਉਹ ਹੈ Pal Samaon, ਜਿਨ੍ਹਾਂ ਦੀ ਪੰਜਾਬੀਅਤ ਦੀ ਗੱਲ ਕਰ ਲਈਏ, ਜਿਨ੍ਹਾਂ ਦੀ ਬੋਲੀਆਂ ਦਾ ਜ਼ਿਕਰ ਕਰ ਲਈਏ ਜਾਂ ਉਹਨਾਂ ਦਾ ਜੋ ਮਾਣ ਸਨਮਾਨ ਉਹਨਾਂ ਨੇ ਬਾਕੀਆਂ ਨੂੰ ਬਖਸ਼ਿਆ ਜਾਂ ਜਿਸ ਤਰ੍ਹਾਂ ਦੇ ਨਾਲ ਜੋ ਸਭ ਵੀ ਉਹ ਪੰਜਾਬ ਲਈ ਕਰ ਰਹੇ ਨੇ, ਉਹ ਕਿਤੇ ਨਾ ਕਿਤੇ ਸ਼ਲਾਘਾਯੋਗ ਕਹਿ ਸਕਦੇ ਹਾਂ ਕਿ ਜ਼ਰੂਰ ਕਦਮ ਹੈ। ਤੇ ਇਸ ਦੇ ਨਾਲ ਹੀ ਆਪਾਂ ਅਕਸਰ ਉਹਨਾਂ ਦੀ ਉਡੀਕ ਜ਼ਰੂਰ ਕਰਦੇ ਹਾਂ, ਖਾਸ ਕਰਕੇ ਤੀਆਂ ਦੇ ਤਿਉਹਾਰ ਦੀ ਜਾਂ ਪੰਜਾਬੀਅਤ ਦੇ ਨਾਲ ਜੁੜੇ ਹਰ ਇੱਕ ਤਿਉਹਾਰ ਦੀ, ਜਿਸ ਦੇ ਨਾਲ ਉਹਨਾਂ ਦਾ ਨਾਮ ਜੁੜਿਆ ਹੋਇਆ ਹੈ, ਜਿਸ ਤਰ੍ਹਾਂ ਦੇ ਨਾਲ ਹਮੇਸ਼ਾ ਉਹਨਾਂ ਨੇ ਉੱਚਾ ਚੱਕਿਆ ਹੈ। ਸੋ ਜ਼ਿਆਦਾ ਜਾਣਕਾਰੀ ਨਾ ਦਿੰਦੇ ਹੋਏ ਪਹਿਲੇ ਤਾਂ ਮੈਂ ਉਹਨਾਂ ਦਾ ਸਵਾਗਤ ਕਰਦੀ ਹਾਂ ਤੇ ਇਸ ਦੇ ਨਾਲ ਹੀ ਉਹਨਾਂ ਨੂੰ ਵਧਾਈ ਵੀ ਜ਼ਰੂਰ ਦੇਵਾਂਗੀ ਕਿਉਂਕਿ ਉਹਨਾਂ ਦਾ ਨਵਾਂ ਨਵਾਂ ਵਿਆਹ ਹੋਇਆ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਵਧਾਈਆਂ ਪਹਿਲਾਂ ਤਾਂ ਤੁਹਾਨੂੰ।
ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਕਿਵੇਂ ਚੱਲ ਰਹੀ ਹੈ ਜ਼ਿੰਦਗੀ?
ਬਹੁਤ ਸੋਹਣੀ ਜੀ।
ਵਧੀਆ ਚੱਲ ਰਿਹਾ ਸਭ?
ਹਾਂਜੀ, ਚੜ੍ਹਦੀ ਕਲਾ।
ਤੇ ਪਹਿਲੇ ਤਾਂ ਮੈਨੂੰ ਲੱਗਦਾ ਹੈ ਕਿ ਆਪਾਂ ਦਿਲੋਂ ਤੁਹਾਡਾ ਧੰਨਵਾਦ ਜ਼ਰੂਰ ਕਰਾਂਗੇ, ਹਨਾ, ਕਿ ਜੋ ਸਭ ਤੁਸੀਂ ਪੰਜਾਬ ਲਈ ਕਰ ਰਹੇ ਹੋ, ਹਨਾ, ਤੇ ਅੱਜ ਕੱਲ੍ਹ ਇਹ ਚੀਜ਼ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ, ਤੁਹਾਨੂੰ ਵੀ ਪਤਾ ਹੈ ਇਸ ਚੀਜ਼ ਬਾਰੇ।
ਜੀ, ਬਿਲਕੁਲ ਬਿਲਕੁਲ ਜੀ।
ਸੋ ਕਿਵੇਂ, ਮਤਲਬ ਪਹਿਲੇ ਤਾਂ ਇਹ ਦੱਸੋ ਕਿ ਇਹ ਪੰਜਾਬੀਅਤ ਜਿਹੜੀ ਅੱਜ ਜੁੜੀ ਹੋਈ ਹੈ ਤੁਹਾਡੇ ਨਾਲ, ਹਨਾ, ਇਹ ਜੋ ਮਾਨ ਸਨਮਾਨ ਸਭ ਮਿਲਦਾ ਹੈ, ਤਾਂ ਕਿਵੇਂ ਦਾ ਉਸ ਵੇਲੇ ਲੱਗਦਾ ਹੈ?
ਤੇ ਬਹੁਤ ਚੰਗਾ ਲੱਗਦਾ ਗਾ ਜੀ ਜਦੋਂ ਆਪਾਂ ਆਪਣੀ ਪੰਜਾਬੀ ਵਿਰਾਸਤ ਦੇ ਲਈ ਕੋਈ ਗੱਲ ਕਰਦੇ ਹਾਂ ਤਾਂ ਜਦੋਂ ਲੋਕਾਂ ਵੱਲੋਂ ਪਿਆਰ ਮਿਲਦਾ, ਸਤਿਕਾਰ ਮਿਲਦਾ, ਤਾਂ ਸਾਡੇ ਹੌਸਲੇ ਬੁਲੰਦ ਹੁੰਦੇ ਨੇ। ਅਤੇ ਹੁਣ ਅਸੀਂ ਸਾਡੀ ਗੁਰੂ ਮਾਂ ਡਾਕਟਰ ਪ੍ਰਭਸ਼ਰਨ ਕੌਰ ਸਿੱਧੂ ਜੀ ਦੀ ਅਗਵਾਈ ਵਿੱਚ ਸਾਡੀ ਇੱਕ ਬੜੀ ਹੀ ਸੋਹਣੀ ਵੈਬ ਸੀਰੀਜ਼ ਰੀਤਾਂ ਨਾਲ ਪ੍ਰੀਤਾਂ ਰਿਲੀਜ਼ ਹੋਈ ਹੈ 14 ਨੂੰ, ਤੇ ਉਹ ਇੱਕ ਬਹੁਤ ਵੱਡਾ ਸੁਨੇਹਾ ਅਸੀਂ ਉਸ ਫਿਲਮ ਦੇ ਰਾਹੀਂ ਲੈ ਕੇ ਆਏ ਹਾਂ, ਜਿਹਦੇ ਮਿਊਜ਼ਿਕ ਸਾਡੇ ਹਰਜੀਤ ਗੁੱਡੂ ਭਾਜੀ ਹੋਰਾਂ ਨੇ ਦਿੱਤਾ ਤੇ ਉਹਦਾ ਟਾਈਟਲ Song ਸਾਡੇ ਡਾਕਟਰ ਹਰਿੰਦਰ ਹੁੰਦਲ ਜੀਆਂ ਨੇ ਗਾਇਆ, ਹੈ ਨਾ, ਤੇ ਬਹੁਤ ਵੱਡੇ ਵੱਡੇ ਫਨਕਾਰਾਂ ਨੇ ਕੰਮ ਕੀਤਾ। ਮਤਲਬ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ, ਆਉਣ ਵਾਲੀ ਪੀੜ੍ਹੀ, ਉਹਦੇ ਲਈ ਇੱਕ ਬਹੁਤ ਵੱਡਾ ਦਸਤਾਵੇਜ਼ ਆ, ਹੈ ਨਾ। ਅਸੀਂ ਸਾਡੇ ਮੈਡਮ ਡਾਕਟਰ ਪ੍ਰਭਸ਼ਨ ਕੌਰ ਸਿੱਧੂ ਜੀ ਦੇ ਹੱਥਾਂ ਦੇ ਵਿੱਚ ਬਹੁਤ ਕੁਝ ਸਿੱਖਿਆ, ਬਹੁਤ ਜ਼ਿਆਦਾ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਉਸ ਮੈਸੇਜ ਨੂੰ ਲੈ ਕੇ ਗਏ। ਪਰ ਇਹ ਜਿਹੜੀ ਰੀਤਾਂ ਨਾਲ ਪ੍ਰੀਤਾਂ ਸਾਡੀ ਫਿਲਮ ਰਿਲੀਜ਼ ਹੋਈ ਹੈ, ਵੈਬ ਸੀਰੀਜ਼ ਰਿਲੀਜ਼ ਹੋਈ ਹੈ, ਤੇ ਬਹੁਤ ਵੱਡਾ ਸੁਨੇਹਾ ਲੈ ਕੇ ਇਹਦੇ ਵਿੱਚ ਅਸੀਂ ਪੰਜਾਬੀ ਸੱਭਿਆਚਾਰ ਨਾਲ ਛੇੜਛਾੜ ਨਹੀਂ ਕੀਤੀ। ਜੋ ਸੀਗਾ, ਜੋ ਟਿਊਨਾਂ ਸੀਗੀਆਂ, ਪਹਿਲਾਂ ਕਿਵੇਂ ਗੀਤ ਗਾਏ ਜਾਂਦੇ ਸੀ, ਕਿਵੇਂ ਕਿਵੇਂ ਗਿੱਧਾ ਨੱਚਿਆ ਜਾਂਦਾ ਸੀ, ਜਾਂ ਉਹਨਾਂ ਦੀ ਕੀ ਕੀ ਉਹਦੇ ਵਿੱਚ ਸਾਡੀਆਂ ਔਰਤਾਂ ਕਰਦੀਆਂ ਸੀ, ਕਿਹੜੀਆਂ ਰਸਮਾਂ ਸੀਗੀਆਂ ਔਰ ਕਿਹੜੀਆਂ ਰਸਮਾਂ ਦੇ ਗੀਤ ਸੀਗੇ, ਉਹ ਬੜੇ ਪੁਰਾਣੇ, ਅੱਜ ਤੋਂ, ਹੈ ਨਾ, 60-65 ਸਾਲ ਪੁਰਾਣੀਆਂ ਚੀਜ਼ਾਂ ਨੂੰ ਉਹ ਲੈ ਕੇ ਆਏ ਹਾਂ। ਸੋ ਉਹਦੇ ਵਿੱਚ ਹੀ ਰਹਿ ਕੇ ਅਸੀਂ ਪੰਜਾਬੀ ਸੱਭਿਆਚਾਰ ਨੂੰ, ਸਾਡੇ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਨੌਜਵਾਨ ਪੀੜ੍ਹੀ ਹੈ, ਅਸੀਂ ਉਹਨੂੰ ਸਾਡੀ ਵਿਰਾਸਤ ਦਾ ਕੁਝ ਨਾ ਕੁਝ ਦੇਣ ਦੀ ਕੋਸ਼ਿਸ਼ ਕਰਦੇ ਹਾਂ ਵੀ ਸਾਡੀ ਪੀੜ੍ਹੀ ਉਹਦੇ ਵਿੱਚ ਜੁੜੀ ਰਹੇ, ਹੈ ਨਾ, ਸਾਡੇ ਸ਼ਬਦਾਂ ਨਾਲ ਜੁੜੀ ਰਹੇ, ਸਾਡੀ ਮਾਂ ਬੋਲੀ ਨਾਲ ਜੁੜੀ ਰਹੇ, ਸਾਡੀਆਂ ਰੀਤਾਂ ਰਿਵਾਜਾਂ ਨਾਲ ਜੁੜੀ ਰਹੇ। ਸੋ ਅਸੀਂ ਲੱਗੇ ਹੋਏ ਹਾਂ ਤੇ ਅਸੀਂ ਕਾਫੀ ਹੱਦ ਤੱਕ ਆਪਣੇ ਸੁਨੇਹਾ ਦੇਣ ਦੇ ਵਿੱਚ ਸਫਲ ਵੀ ਹੋਏ ਹਾਂ।
ਜੀ ਬਿਲਕੁਲ। ਸੋ ਸਭ ਤੋਂ ਪਹਿਲੇ ਇਹਨਾਂ ਜਿਹੜੇ ਬੋਲੀਆਂ ਦਾ ਅਗਰ ਜ਼ਿਕਰ ਕਰ ਲਈਏ ਜਾਂ ਇਹ ਜਿਹੜੇ ਤੁਸੀਂ ਇਹਨਾਂ ਦੀ ਜਿਨ੍ਹਾਂ ਨੂੰ ਆਪਾਂ ਕੁਛ ਇੱਕ ਨੂੰ ਸਿੱਠਣੀਆਂ ਵੀ ਆਖ ਲੈਂਦੇ ਹਾਂ, ਹਨਾ, ਜੋ ਅਕਸਰ ਅਸੀਂ ਵਿਆਹਾਂ ਤੇ ਉਹ ਟਾਈਮ ਤੇ ਜਿਹੜੀਆਂ ਚੀਜ਼ਾਂ ਆਉਂਦੀਆਂ ਨੇ, ਉਹ ਅਕਸਰ ਜਿਹੜੇ ਨੇ ਅੱਜ ਕੱਲ੍ਹ ਦੇ ਲੋਕੀ ਭੁੱਲੇ ਬੈਠੇ ਨੇ, ਹਨਾ। ਮਤਲਬ ਉਹ ਅੱਜ ਕੱਲ੍ਹ ਦੇ ਡੀਜੇ ਸਿਸਟਮ ਦੇ ਵਿੱਚ ਜਾਂ ਮਿਊਜ਼ੀਕਲ ਦੁਨੀਆ ਦੇ ਵਿੱਚ ਇੰਨੇ ਕੁ ਜ਼ਿਆਦਾ ਰੁੱਝ ਗਏ ਨੇ ਕਿ ਇਹਨਾਂ ਸਭ ਚੀਜ਼ਾਂ ਨੂੰ ਕਿਤੇ ਨਾ ਕਿਤੇ ਭੁੱਲੀ ਬੈਠੇ ਨੇ। ਪਰ ਜਦੋਂ ਇਹ ਟਿੱਚਰਾਂ ਟੌਂਟਾਂ ਵਿਆਹ ਦੇ ਸਮੇਂ ਦੇ ਵਿੱਚ ਜਾਂ ਜਸ਼ਨ ਦੇ ਸਮੇਂ ਦੇ ਵਿੱਚ ਹੁੰਦੀਆਂ ਨੇ, ਹਨਾ, ਕਿ ਇਹਨਾਂ ਦਾ ਇੱਕ ਵੱਖ ਹੀ ਨਜ਼ਾਰਾ ਹੁੰਦਾ ਹੈ।
ਬਹੁਤ ਅੱਛਾ ਨਜ਼ਾਰਾ। ਸਾਡਾ ਪੰਜਾਬੀ ਕਲਚਰ ਬੜਾ ਅਮੀਰ ਹੈ। ਸਾਡੀਆਂ ਇਹਨਾਂ ਵਿੱਚ ਕਿਆ ਹੈ, ਕਹਿੰਦੇ ਲੜਦੀਆਂ ਦੇ ਮਿਹਣੇ ਤੇ ਗਾਉਂਦੀਆਂ ਦੀਆਂ ਸਿੱਠਣੀਆਂ, ਹੈ ਨਾ। ਤੇ ਉਹ ਸਾਡਾ ਜ਼ਮਾਨਾ ਹੀ ਇਹੋ ਜਿਹਾ ਸੀਗਾ, ਕੁੜੀਆਂ ਨੂੰ ਜੇ ਕੋਈ ਸੱਸ ਨੇ ਕੁਛ ਕਹਿ ਤਾ, ਉਹਦੇ ਜੇਠ ਨੇ ਕੁਛ ਕਹਿ ਤਾ, ਉਹ ਜਵਾਬ ਨਹੀਂ ਦਿੰਦੀ ਸੀ ਉਹਨੂੰ। ਉਹ ਜਵਾਬ ਕਦੋਂ ਦਿੰਦੀ ਸੀ? ਜਦੋਂ ਮੌਕਾ ਮਿਲਦਾ ਸੀ, ਜਾਂ ਤਰਿੰਜਣ 'ਚ ਬੈਠੀ ਗੀਤਾਂ ਰਾਹੀਂ ਦਿੰਦੀ ਸੀ, ਜਾਂ ਜਦੋਂ ਕਿਤੇ ਵਿਆਹ ਹੁੰਦਾ ਤੇ ਬੋਲੀਆਂ ਰਾਹੀਂ ਉਹ ਠਰੋਹੇ ਕਰਦੀਆਂ। ਸਿੱਠਣੀਆਂ ਦਾ ਮਤਲਬ ਕੀ ਹੁੰਦਾ ਸਿੱਠਣੀਆਂ ਦਾ ਵੀ ਠਰੋਹੇ ਦੇਣਾ, ਹੈ ਨਾ। ਉਹ ਬੋਲੀਆਂ ਰਾਹੀਂ ਆਪਣਾ ਅੰਦਰਲਾ ਜਿਹੜਾ ਗੁੱਭ ਘਵਾਟ ਸੀ ਉਹ ਕੱਢਦੀਆਂ ਸੀਗੀਆਂ, ਹੈ ਨਾ।
ਦੇਖ ਲਓ, ਤੇ ਉਹ ਚੀਜ਼ਾਂ ਮਤਲਬ ਜਦੋਂ ਉਹ ਬੋਲਦੇ ਹੁੰਦੇ ਸੀ ਜਾਂ ਇੱਕ ਦੂਜੇ ਨੂੰ ਜਦੋਂ ਟਿੱਚਰਾਂ ਕਰਨੀਆਂ, ਉਹ ਬੁਰਾ ਵੀ ਮਾੜਾ ਨਹੀਂ ਲੱਗਦਾ ਹੁੰਦਾ ਸੀ।
ਬਿਲਕੁਲ ਵੀ, ਉਹ ਜ਼ਮਾਨਾ ਹੀ ਇਹੋ ਜਿਹਾ ਸੀ। ਕੋਈ ਵੀ ਗੱਲ ਅਸੀਂ ਕਰਦੇ ਸੀ, ਅਸੀਂ ਆਪਣੇ ਉਹਨੂੰ ਗਾਉਣ ਦੇ ਤਰੀਕੇ ਨਾਲ ਸਿੱਠਣੀਆਂ ਦੇ ਰੂਪ ਦੇ ਵਿੱਚ ਜਾਂ ਗੀਤਾਂ ਦੇ ਰੂਪ 'ਚ ਬਹੁਤ ਵੱਡੀਆਂ ਗੱਲਾਂ ਕਹਿ ਦਿੰਦੇ ਸੀ। ਜੇ ਅਸੀਂ ਅੱਜ ਦੇ ਜ਼ਮਾਨੇ ਦੀ ਗੱਲ ਕਰੀਏ, ਅੱਜ ਤਾਂ ਅਸੀਂ ਡਾਂਗਾਂ ਸਾਡੀਆਂ ਨਾਲ ਦੀ ਨਾਲ ਚੱਲ ਪੈਣ ਜੇ ਅਸੀਂ ਗੱਲ ਕਹਿ ਦਈਏ। ਕਿੱਡੀਆਂ ਕਿੱਡੀਆਂ ਗੱਲਾਂ ਉਹ ਕਹਿੰਦੀਆਂ ਹੁੰਦੀਆਂ ਸੀ, ਕੋਠੇ ਦੇ ਉੱਤੇ ਦਾਤ ਪਿਆ, ਚੱਕ ਲਿਆ ਜੀਜਿਆ ਤੇਰਾ ਬਾਪ ਪਿਆ, ਹਨਾ। ਤੇ ਕਿੰਨੀਆਂ ਵੱਡੀਆਂ ਗੱਲਾਂ ਕਹਿੰਦੇ ਸੀ ਕਿ ਰਾਤੀ ਤਾਂ ਆ ਗਈ ਪੂਰੀ ਹਨੇਰੀ, ਸਾਰਿਆਂ ਨੂੰ ਪੈ ਗਈ ਆਪੋ ਆਪਣੀ, ਮੇਰੇ ਸਹੁਰੇ ਨੇ ਚੱਕ ਲਈ ਰੰਨ ਆਪਣੀ, ਹਨਾ। ਕਿੱਡੀਆਂ ਕਿੱਡੀਆਂ ਜਿਹੜੀਆਂ ਗੱਲਾਂ ਸੀਗੀਆਂ ਸਾਡੀਆਂ ਬੋਲੀਆਂ ਦੇ ਵਿੱਚ ਹੀ ਕਹੀਆਂ ਕਹੀਆਂ ਜਾਂਦੀਆਂ ਸੀਗੀਆਂ, ਹਨਾ। ਤੇ ਸਾਰੀਆਂ ਚੀਜ਼ਾਂ, ਇਹ ਇੱਕ ਬੜਾ ਸੋਹਣਾ ਜ਼ਮਾਨਾ ਹੁੰਦਾ ਸੀ।
ਤਾਂ ਇਹ ਜੇ ਅਸੀਂ ਕੋਸ਼ਿਸ਼ ਕਰਾਂਗੇ, ਹੈ ਨਾ, ਸਾਡੀ ਆਉਣ ਆਉਣ ਵਾਲੀ ਪੀੜ੍ਹੀ ਨੂੰ ਇਹ ਚੀਜ਼ਾਂ ਦੇਣ ਦੀ, ਤਾਂ ਸਾਡੀ ਪੀੜ੍ਹੀ ਉਹਨਾਂ ਉਹਨਾਂ ਚੀਜ਼ਾਂ ਨਾਲ ਜੁੜੂਗੀ, ਹੈ ਨਾ। ਸੋ ਅਸੀਂ ਸਾਡੀਆਂ ਉਹਨਾਂ ਰੀਤਾਂ ਜਾਂ ਰੀਤਾਂ ਸੀਗੀਆਂ ਜਿਹੜੀਆਂ, ਰਿਵਾਜ ਸੀ ਜਿਹੜੇ, ਬੋਲੀਆਂ ਸਿੱਠਣੀਆਂ ਸੀ, ਉਹਨਾਂ ਨੂੰ ਅਸੀਂ ਸਾਡੀ ਨੌਜਵਾਨ ਪੀੜ੍ਹੀ ਨੂੰ ਉਹਨਾਂ ਨਾਲ ਜੋੜਨ ਦੀ ਬੜੀ ਸੋਹਣੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਹਾਂ, ਕਾਫੀ ਹੱਦ ਤੱਕ ਸਫਲ ਵੀ ਹੋ ਰਹੇ ਹਾਂ।
ਅੱਛਾ, ਪਿੱਛੇ ਜਿਹੇ ਇਹ ਦੌਰ ਜ਼ਰੂਰ ਆਇਆ ਸੀ ਥੋੜ੍ਹਾ ਜਿਹਾ ਕਿ ਲੋਕੀ ਜਿਹੜੇ ਬਾਹਰ ਜਾਣ ਦੀ ਕੋਸ਼ਿਸ਼ ਕਰ ਰਹੇ ਸੀ, ਹਨਾ, ਪਰ ਹੁਣ ਕਿਤੇ ਨਾ ਕਿਤੇ ਹਰ ਕੋਈ ਆਪਣੀ ਪੰਜਾਬੀਅਤ ਦੇ ਨਾਲ ਜੁੜਨ ਦੀ ਜ਼ਰੂਰ ਕੋਸ਼ਿਸ਼ ਕਰ ਰਿਹਾ, ਚਾਹੇ ਉਹ ਆਪਾਂ TV serials ਦੇ ਵਿੱਚ ਦੇਖ ਲਈਏ, ਚਾਹੇ ਫਿਲਮਾਂ ਦੇ ਵਿੱਚ ਦੇਖ ਲਈਏ, ਚਾਹੇ ਆਮ ਦੁਨੀਆ ਦੇ ਵਿੱਚ ਵੇਖ ਲਈਏ, ਹਨਾ। ਸਾਡੀ ਚਾਹੇ ਛੋਟੀ ਪੀੜ੍ਹੀ ਹੈ, ਚਾਹੇ ਵੱਡੀ ਪੀੜ੍ਹੀ ਹੈ, ਹਰ ਕੋਈ ਅੱਜ ਕੱਲ੍ਹ ਉਹ ਪੰਜਾਬ ਨੂੰ ਮਤਲਬ ਉੱਚਾ ਚੱਕਣ ਦੇ ਵਿੱਚ ਜਾਂ ਆਪਣਾ ਯੋਗਦਾਨ ਪਾਉਣ ਦੀ ਜ਼ਰੂਰ ਕੋਸ਼ਿਸ਼ ਕਰ ਰਿਹਾ। ਹੁਣ ਤਾਂ ਸਕੂਲਾਂ ਦੇ ਵਿੱਚ ਵੀ ਅਕਸਰ ਇਹ ਚੀਜ਼ ਬੋਲੀਆਂ ਸਿੱਠਣੀਆਂ ਦਾ ਅਕਸਰ ਜ਼ਿਕਰ ਹੋਣਾ ਸ਼ੁਰੂ ਹੋ ਚੁੱਕਿਆ ਹੈ, ਨਾ। ਤਾਂ ਇਸ ਫਿਲਮ ਦੇ ਵਿੱਚ ਮੈਨੂੰ ਦੱਸੋ ਕਿ ਤੁਹਾਡਾ ਕਿੰਨਾ ਕੁ ਯੋਗਦਾਨ ਹੈਗਾ ਆਪਣੀ ਐਕਟਿੰਗ ਨੂੰ ਲੈ ਕੇ, ਆਪਣੀਆਂ ਬੋਲੀਆਂ ਤੋਂ ਇਲਾਵਾ ਹੋਰ ਤੁਸੀਂ ਕੀ ਕੁਝ ਚੇਂਜ ਕੀਤਾ ਇਸ ਮੂਵੀ?
ਕਿਉਂਕਿ ਇਹ ਮੂਵੀ ਸਾਡੀ ਨਾ ਗੁਰੂ ਮਾਂ ਡਾਕਟਰ ਪ੍ਰਭ ਸ਼ਰਨ ਕੌਰ ਸਿੱਧੂ ਜੀ ਦਾ ਨਾ ਡ੍ਰੀਮ ਪ੍ਰੋਜੈਕਟ ਸੀਗਾ ਉਹਨਾਂ ਦਾ, ਬਹੁਤ ਵੱਡੀ ਮਿਹਨਤ ਸੀ। ਅਸੀਂ ਸਾਰਿਆਂ ਨੇ, ਜਿੰਨੇ ਵੀ ਅਸੀਂ ਉਹਨਾਂ ਦੇ ਵਿਦਿਆਰਥੀ ਹਾਂ, ਅਸੀਂ ਸਾਰਿਆਂ ਨੇ ਆਪਣਾ ਯੋਗਦਾਨ ਦਿੱਤਾ, ਹਨਾ। ਅਸੀਂ ਪਰਦੇ ਦੇ ਪਿੱਛੇ ਬਹੁਤ ਸਾਰੀਆਂ ਚੀਜ਼ਾਂ, ਜਿਵੇਂ ਪੁਰਾਣੀਆਂ ਚੀਜ਼ਾਂ ਇਕੱਠੀਆਂ ਕਰਨੀਆਂ, ਫੁਲਕਾਰੀਆਂ ਕਿੱਥੋਂ ਲੈਣੀਆਂ, ਬਾਗ ਕਿੱਥੋਂ ਲੈਣੇ, ਕਿਹੜੀ ਚੀਜ਼ ਕਿੱਥੋਂ ਜਾਣੀ, ਅਸੀਂ ਉਹਦੇ ਵਿੱਚ ਜੁਟੇ ਰਹਿੰਦੇ ਸੀ। ਸਾਨੂੰ ਇਹ ਨਹੀਂ ਸੀ ਵੀ ਅਸੀਂ ਕੰਮ ਕਰਨਾ ਜਾਂ ਅਸੀਂ ਪਰਦੇ ਦੇ ਸਕਰੀਨ ਦੇ ਮੂਹਰੇ ਆਉਣਾ। ਸਾਨੂੰ ਐਸੇ ਵੀ ਸਾਡੇ ਗੁਰੂ ਜੀਆਂ ਦਾ, ਹਨਾ, ਇੱਕ ਐਡਾ ਵੱਡਾ ਡ੍ਰੀਮ ਹੈ, ਅਸੀਂ ਉਹ ਪੂਰਾ ਕਰਨਾ, ਵੀ ਜੋ ਮਰਜ਼ੀ ਹੋਵੇ। ਅਸੀਂ ਨਾ ਦਿਨ ਦੇਖਿਆ ਨਾ ਰਾਤ ਦੇਖੀ, ਅਸੀਂ ਉਹਦੇ ਵਿੱਚ ਲੱਗੇ ਰਹੇ ਵੀ ਜਿਵੇਂ ਜਿਵੇਂ ਉਹਨਾਂ ਦਾ ਹੁਕਮ ਹੁੰਦਾ ਸੀ, ਜੋ ਉਹ ਕਹਿੰਦੇ ਸੀ ਉਹ ਕਰਦੇ ਸੀ। ਇਸ ਫਿਲਮ ਦੇ ਵਿੱਚ ਮੇਰਾ ਭਰਾ ਦਾ ਕਿਰਦਾਰ ਆ, ਹਨਾ, ਇੱਕ ਜਿਹੜੀ ਹੀਰੋ ਆ ਨਾ, ਉਹਦੇ ਭਰਾ ਦਾ ਕਿਰਦਾਰ ਆ, ਹਨਾ। ਕਿਵੇਂ ਕਿਵੇਂ ਆ, ਕਿਹੜੀਆਂ ਕਿਹੜੀਆਂ ਰਸਮਾਂ ਦੇ ਵਿੱਚ ਮੇਰੀ ਲੋੜ ਪਈ, ਕਿਹੜੀਆਂ ਕਰਨੀਆਂ, ਤੇ ਸਾਡੀਆਂ ਕੁੜੀਆਂ ਨੇ ਗੀਆਂ ਮਨਜਿੰਦਰ, ਕਮਲ, ਕਾਫੀ ਕੁੜੀਆਂ ਨੇ ਆਪਣੀ ਬਹੁਤ ਸੋਹਣੀ ਆਵਾਜ਼ ਦੇ ਵਿੱਚ ਇਹਦੇ 70 ਗੀਤ ਗਾਏ ਨੇ, ਹਨਾ। ਸਾਡੀਆਂ ਮੈਨੂੰ ਲੱਗਦਾ 30 ਵਿਦਿਆਰਥਣਾਂ ਨੇ ਮੈਡਮ ਹੋਰਾਂ ਦੇ, ਸਾਡੇ ਸਾਰਿਆਂ ਦੇ ਮਿਲਾ ਕੇ ਬੜੀਆਂ ਸੋਹਣੀਆਂ ਆਵਾਜ਼ਾਂ ਦੇ ਵਿੱਚ, ਕਿਸੇ ਪ੍ਰੋਫੈਸ਼ਨਲ ਸਿੰਗਰ ਤੋਂ ਨਹੀਂ ਗਵਾਇਆ ਅਸੀਂ। ਅੱਜ ਸਾਡੇ ਨਵੇਂ ਬੱਚਿਆਂ ਤੋਂ ਸਾਰੇ ਐਡੀਆਂ ਸੋਹਣੀਆਂ ਆਵਾਜ਼ਾਂ ਦੇ ਵਿੱਚ ਗਾਇਆ, ਤੇ ਬੋਲੀਆਂ ਨੂੰ ਪਾਉਣ ਦਾ ਢੰਗ, ਦੋਹਿਆਂ ਨੂੰ ਲਾਉਣ ਦਾ ਢੰਗ, ਗੀਤਾਂ ਨੂੰ ਗਾਉਣ ਦਾ ਢੰਗ, ਹਨਾ, ਉਹਨਾਂ ਜ਼ਮਾਨਿਆਂ ਦਾ। ਸੋ ਬਹੁਤ ਸੋਹਣਾ ਸੁਨੇਹਾ ਅਸੀਂ ਇਸ ਵੈਬ ਸੀਰੀਜ਼ ਦੇ ਵਿੱਚ ਦਿੱਤਾ ਗਾ, ਤੇ ਉਮੀਦ ਆ ਵੀ ਸਾਡੇ ਜਿਹੜੇ ਦਰਸ਼ਕ ਨੇ ਉਹਨੂੰ ਬਹੁਤ ਜ਼ਿਆਦਾ ਪਸੰਦ ਕਰਨਗੇ ਜੀ।
ਬਿਲਕੁਲ, ਤੇ ਮੈਨੂੰ ਲੱਗਦਾ ਹੈ ਕਿ ਆਪਣੇ ਪੂਰੇ ਪੰਜਾਬ ਦੇ ਵਿੱਚ ਜੇਕਰ ਕਿਸੇ ਨੇ ਅੱਜ ਕੱਲ੍ਹ ਪੰਜਾਬੀ ਨੂੰ ਉੱਤੇ ਚੱਕਿਆ ਜਾਂ ਪੰਜਾਬ ਦਾ ਨਾਂ ਪੂਰੇ ਵਰਲਡ ਵਾਈਡ ਜਿਹੜਾ ਫੈਲਾਇਆ, ਉਹ ਤਾਂ ਆਪਾਂ ਸਿੱਧੂ ਮੂਸੇਵਾਲੇ ਨੂੰ ਕਦੇ ਨਹੀਂ ਭੁੱਲ ਸਕਦੇ, ਹਨਾ। ਤੇ ਦੂਜਾ ਜੇਕਰ ਨਾਮ ਜ਼ਿਕਰ ਆਉਂਦਾ ਹੈ ਤਾਂ ਪੰਜਾਬੀਅਤ ਨੂੰ ਉੱਚੇ ਚੱਕਣ ਦਾ ਤੁਹਾਡਾ ਆਉਂਦਾ ਹੈ ਨਾ। ਤਾਂ ਜਦੋਂ ਇਹ ਮਾਣ ਸਤਿਕਾਰ ਬਖਸ਼ਿਆ ਜਾਂਦਾ ਹੈ, ਮਾਤਾ ਚਰਨ ਕੌਰ ਉਸ ਵੇਲੇ ਤੁਹਾਡੇ ਨਾਲ ਮੌਜੂਦ ਹੁੰਦੇ ਨੇ, ਹਰ ਇੱਕ ਖੁਸ਼ੀ ਦਾ ਪਲ ਜਿਹੜਾ ਤੁਹਾਡੇ ਨਾਲ ਬਤੀਤ ਕਰਦੇ ਨੇ, ਚਾਹੇ ਉਹ ਤੁਹਾਡਾ ਵਿਆਹ ਦਾ ਸਮਾਂ ਸੀ, ਹੁਣ ਤੁਸੀਂ ਇਕੱਠਿਆਂ ਹੰਢਾਇਆ ਹੈ, ਚਾਹੇ ਕੋਈ ਵੀ ਫੰਕਸ਼ਨ, ਵਿਆਹ ਤਿਉਹਾਰ ਹੈਗਾ, ਮਤਲਬ ਇੱਕ ਪਰਿਵਾਰਕ ਪੂਰੀ ਫੀਲ ਆਉਂਦੀ ਹੈ, ਹਨਾ। ਤੇ ਉਹ ਸਭ ਕੁਝ ਮਤਲਬ ਅੱਜ ਵੇਖ ਕੇ ਜਾਂ ਕਿੰਨਾ ਕੁ ਉਸ ਚੀਜ਼ ਨੂੰ ਮਿਸ ਕਰਦੇ ਹੋ ਤੁਸੀਂ, ਹਨਾ, ਕਿ ਹਾਂ ਅਗਰ ਅੱਜ ਸਿੱਧੂ ਹੁੰਦਾ ਤਾਂ ਮਤਲਬ ਇਹ ਸਭ ਚੀਜ਼ਾਂ ਆਪਾਂ ਇਕੱਠੇ ਵੇਖਦੇ, ਹਨਾ, ਕਿ ਅੱਜ ਮੈਨੂੰ ਲੱਗਦਾ ਕਿ ਫਿਲਮ ਦੀ ਪ੍ਰਮੋਸ਼ਨ ਦੇ ਵੇਲੇ ਵੀ ਤੁਹਾਡੇ ਨਾਲ ਹੁੰਦੇ ਅੱਜ ਉਹ।
ਬਿਲਕੁਲ, ਸਾਨੂੰ ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਕਿਉਂਕਿ ਉਹਨਾਂ ਨੇ ਸਾਡੇ ਨਾ ਟਿੱਬਿਆਂ ਦੇ ਇਸ ਇਲਾਕੇ ਦਾ ਨਾ ਬਹੁਤ ਵੱਡੇ ਪੱਧਰ 'ਤੇ ਰੌਸ਼ਨ ਕੀਤਾ। ਜੇ ਮੈਨੂੰ ਲੱਗਦਾ ਸੀ ਸਾਰੇ ਮਾਨਸਾ ਵਾਲੇ, ਹਨਾ, ਜਿੰਨਾ ਮਰਜ਼ੀ ਕਰ ਲਈਏ, ਅਸੀਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ।
ਹੂੰ। ਬਿਲਕੁਲ।
ਸਾਡੇ ਫਰਜ਼ ਨੇ ਉਹਨਾਂ ਨੂੰ ਜਿਉਂਦਾ ਰੱਖਣਾ, ਹੈ ਨਾ।
ਹੂੰ। ਹੂੰ।
ਜੋ ਸਾਨੂੰ ਦੇ ਗਏ, ਹੈ ਨਾ, ਸਾਡੀ ਪੰਜਾਬੀਅਤ ਨੂੰ ਦੇ ਗਏ, ਕਿੰਨਾ ਕੁਝ ਦੇ ਗਏ, ਹੈ ਨਾ, ਖਾਸ ਕਰਕੇ ਸਾਡੇ ਇਸ ਮਾਲਵਾ ਬੈਲਟ ਨੂੰ ਦੇ ਗਏ, ਸਾਡੇ ਜ਼ਿਲ੍ਹੇ ਨੂੰ ਦੇ ਗਏ, ਹੈ ਨਾ।
ਜੀ ਜੀ।
ਅਸੀਂ ਨਾਲ ਨਾਲ ਦੇ ਪਿੰਡਾਂ ਦੇ ਹਾਂ, ਤਾਂ ਮੈਨੂੰ ਲੱਗਦਾ ਵੀ ਸਾਨੂੰ ਤਾਂ ਆਪਣੇ ਆਪ 'ਤੇ, ਹੈ ਨਾ, ਘਿਰਨਾ ਮਹਿਸੂਸ ਹੁੰਦੀ ਹੈ ਆਪਣੇ ਆਪ 'ਤੇ ਵੀ ਸਾਨੂੰ ਉਨਾ ਕੁ ਕਰਨਾ ਚਾਹੀਦਾ ਵੀ ਜਿਹੜਾ ਉਹ ਸਾਡਾ ਛੋਟਾ ਭਰਾ ਐਡੀ ਦੂਰ ਤੱਕ, ਦੁਨੀਆ ਤੱਕ, ਕੌਣ ਮਾਨਸਾ ਨੂੰ ਜਾਣਦਾ ਸੀ?
ਹੂੰ। ਬਿਲਕੁਲ ਬਿਲਕੁਲ।
ਮਾਨਸਾ ਨੂੰ ਕੌਣ ਜਾਣਦਾ ਸੀ, ਹੈ ਨਾ? ਉਹਨੇ ਉਸ ਦੁਨੀਆ ਦੇ ਕੋਨੇ-ਕੋਨੇ ਤੱਕ, ਕੀ ਕਾਲੇ ਕੀ ਗੋਰੇ ਕੀ, ਹੈ ਨਾ, ਹਰ ਜਗ੍ਹਾ ਦੀ ਜ਼ੁਬਾਨ ਦੇ ਉੱਤੇ ਮਾਨਸਾ ਲੈ ਜਾਂਦਾ, ਹੈ ਨਾ।
ਜੀ। ਹੂੰ।
ਅਤੇ ਸਾਡਾ ਤਾਂ ਫਰਜ਼ ਬਣਦਾ ਸੀ ਜਿੰਨਾ ਕੁ ਉਹਨੂੰ ਉਹਦੇ ਮਾਂ ਬਾਪ ਨੂੰ ਖੁਸ਼ੀ ਦੇ ਦਈਏ ਅਸੀਂ, ਹੈ ਨਾ, ਉਹਦੇ ਮਾਂ ਬਾਪ ਦਾ ਸਾਥ ਦੇ ਦਈਏ ਅਸੀਂ, ਉਹਨਾਂ ਦੇ ਨਾਲ ਖੜ੍ਹ ਜਾਈਏ ਅਸੀਂ, ਉਹਨਾਂ ਨੂੰ ਖੁਸ਼ੀਆਂ ਦੇਣ ਦੀ ਕੋਸ਼ਿਸ਼ ਕਰੀਏ, ਇਹੀ ਸਾਡੀ ਉਹਦੇ ਲਈ ਸੱਚੀ ਸ਼ਰਧਾਂਜਲੀ ਹੈ।
ਹੂੰ।
ਪਰ ਸਾਡਾ ਫਰਜ਼ ਬਣਦਾ ਸਾਰਿਆਂ ਦਾ, ਅਸੀਂ ਬਾਈ ਸ਼ੁਭ ਨੂੰ, ਬਾਈ ਸਿੱਧੂ ਨੂੰ, ਸਾਡੇ ਮਾਨਸਾ ਵਾਲੇ ਖਾਸ ਕਰਕੇ ਅਸੀਂ ਸਾਰਿਆਂ ਨੂੰ ਜੇ ਜਿਉਂਦਾ ਰੱਖਣਾ ਤਾਂ ਸਾਨੂੰ ਹਰ ਪੱਧਰ ਦੇ ਉੱਤੇ, ਹਰ ਜਗ੍ਹਾ ਦੇ ਉੱਤੇ ਉਹਨਾਂ ਨੂੰ ਯਾਦ ਕਰਨਾ ਚਾਹੀਦਾ, ਹੈ ਨਾ। ਉਹ ਸਾਡੇ ਈਰਦ ਗਿਰਦ ਹੀ ਹੈ ਨਾ, ਅਤੇ ਸਾਡੇ ਗੁਰੂ ਮਾਂ ਨਾਲ ਤਾਂ ਉਹਨਾਂ ਦਾ ਬਹੁਤ ਪਿਆਰ ਸੀ। ਦੇਖੋ, ਟਿੱਬਿਆਂ ਦਾ ਪੁੱਤ ਜਦੋਂ ਉਹਨਾਂ ਦਾ ਗਾਣਾ ਆਇਆ ਸੀ, ਉਹਦੇ ਵਿੱਚ ਮਾਂ ਦਾ ਕਿਰਦਾਰ ਹੀ ਸਾਡੇ ਮਾਤਾ ਨੇ ਕਰਿਆ ਸੀਗਾ, ਹੈ ਨਾ।
ਜੀ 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 ਜੀ। ਹੂੰ। ਜੀ ਜੀ ਜੀ।
ਅਤੇ ਸ਼ਾਇਦ ਜੇ ਉਹ ਅੱਜ ਹੁੰਦੇ ਤਾਂ ਫਿਲਮ ਦੇ ਵਿੱਚ ਵੀ ਉਹਨਾਂ ਦਾ ਵੱਖਰਾ ਸਥਾਨ ਹੋਣਾ ਸੀ ਅਤੇ ਉਹਨਾਂ ਨੇ ਮੂਹਰੇ ਲੱਗ ਕੇ ਇਸ ਸਾਡੀ ਮਾਤਾ ਨੂੰ ਬਹੁਤ ਜ਼ਿਆਦਾ ਸਹਿਯੋਗ ਕਰਨਾ ਸੀ।
ਤੇ ਮੈਨੂੰ ਲੱਗਦਾ ਹੈ ਕਿ ਇਸ ਖੁਸ਼ੀ ਦਾ ਸਮਾਂ, ਇਹ ਸਭ ਤੋਂ ਵੱਡੀ ਖੁਸ਼ੀ ਸੀਗੀ ਤੁਹਾਡੇ ਵਿਆਹ ਦੀ ਖੁਸ਼ੀ, ਹੈ ਨਾ, ਕਿ ਮਤਲਬ ਇਸ ਵੇਲੇ ਅੱਜ ਉਹਨਾਂ ਨੇ ਸੋਚਿਆ ਹੋਏਗਾ ਕਿ ਉਹ ਤੁਹਾਡੇ ਮਤਲਬ ਰੰਗ ਲਾਉਣਗੇ ਆਪਣੀ ਗਾਇਕੀ ਦੇ ਨਾਲ, ਚਾਹੇ ਕਹਿ ਲਈਏ ਜਾਂ ਪੂਰੇ ਪਰਿਵਾਰ ਦੇ ਨਾਲ ਇਕੱਠੇ ਹੋਣਗੇ, ਤਾਂ ਉਹ ਕਮੀ ਬਹੁਤ ਮਹਿਸੂਸ ਹੋਈ ਹੋਵੇਗੀ।
ਜੀ। ਹਾਂ, ਬਿਲਕੁਲ ਹੁੰਦੀ ਹੈ ਜੀ। ਦੇਖੋ, ਹੁਣ ਸਾਡੇ ਆਪਦੇ ਇਲਾਕੇ ਦਾ ਐਡਾ ਸੁਪਰ ਸਟਾਰ ਹੋਵੇ ਜਿਹਦੇ ਕੱਦ ਦਾ ਕੋਈ ਹੈ ਹੀ ਨਹੀਂ, ਨਾ ਨਾ ਸੀ, ਨਾ ਹੈ, ਨਾ ਹੋਵੇਗਾ, ਹੈ ਨਾ।
ਜੀ। ਨਾ ਹੋਵੇਗਾ।
ਐਡਾ ਵੱਡਾ ਕੱਦ ਸੀ ਤਾਂ ਇਹ ਤਾਂ ਸੁਭਾਵਿਕ ਜਿਹੀ ਗੱਲ ਆ ਵੀ ਉਹ ਸਾਡੇ ਘਰਾਂ ਦੇ ਵਿੱਚ ਖੁਸ਼ੀ ਹੁੰਦੀ ਅਤੇ ਸਾਡਾ ਉਹ ਭਰਾ ਸਾਡੀਆਂ ਖੁਸ਼ੀਆਂ ਦੇ ਵਿੱਚ ਸ਼ਾਮਲ ਨਾ ਹੁੰਦਾ ਤਾਂ ਕਦੇ ਵੀ ਨਹੀਂ ਹੋ ਸਕਦਾ ਸੀ। ਤਾਂ ਬਹੁਤ ਜ਼ਿਆਦਾ ਮਿਸ ਕਰਦੇ ਹਾਂ ਅਸੀਂ ਇਹ ਗੱਲ।
ਬਿਲਕੁਲ। ਬਿਲਕੁਲ। ਸੋ ਬਹੁਤ ਸਾਰੀਆਂ, ਬਹੁਤ ਸਾਰੀਆਂ ਤੁਹਾਨੂੰ ਦੁਆਵਾਂ ਸਾਡੀ ਟੀਮ ਦੇ ਵੱਲੋਂ, ਸਾਡੇ ਵੱਲੋਂ, ਤੇ ਆਪਾਂ ਹੀ ਉਮੀਦ ਕਰਾਂਗੇ ਕਿ ਸਾਡੇ ਪੰਜਾਬ ਨੂੰ, ਸਾਡੇ ਪੰਜਾਬੀ ਸੱਭਿਆਚਾਰ ਨੂੰ ਤੁਸੀਂ ਇਸੇ ਤਰ੍ਹਾਂ ਦੇ ਨਾਲ ਅੱਗੇ ਵੀ ਚੱਕਦੇ ਰਹੋ, ਤੇ ਖਾਸ ਵਧਾਈਆਂ ਤੁਹਾਨੂੰ ਰੀਤਾਂ ਨਾਲ ਪ੍ਰੀਤਾਂ ਦੇ ਲਈ।
ਜੀ ਜੀ, ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।
ਬਿਲਕੁਲ, thank you so much.